ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਹਾਲਾਤ ਖਨੌਰੀ ਬਾਰਡਰ ਤੇ ਬਦਲੇ ਹੋਏ ਨੇ, ਉੱਥੇ ਹੀ ਕੁਝ ਅਜਿਹੀਆਂ ਤਸਵੀਰਾਂ ਨੇ ਜੋ ਦਿਲ ਨੂੰ ਖਿੱਚ ਲੈਂਦੀਆਂ। ਇੱਕ ਪਾਸੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਦੂਸਰੇ ਪਾਸੇ ਇੱਕ ਬੰਦਾ ਜਿਹੜਾ ਦੋਸਤ ਬਣ ਕੇ ਪਹੁੰਚ ਗਿਆ ਸਾਰਿਆਂ ਦਾ ਸਾਥ ਦੇਣ ਦੇ ਲਈ। ਕਹਿੰਦਾ ਅੱਖਾਂ 'ਚ ਪਾ ਲਓ ਦਵਾਈ, ਹੁਣ ਤੁਹਾਡੀ ਅੱਖ 'ਚੋਂ ਨਹੀਂ ਨਿਕਲੂਗਾ ਹੰਝੂ। ਆਹ ਬਾਈ ਜਿਹੜਾ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਰਹੇ ਹੋ ਕਿ ਇੱਕ ਪਾਸੇ ਤਾਂ ਡਰੋਨ ਦੇ ਨਾਲ ਜਿਹੜਾ ਹੈ ਉਹ ਗੋਲੇ ਸਿੱਟੇ ਜਾ ਰਹੇ ਸੀ, ਤਾਂ ਦੂਸਰੇ ਪਾਸੇ ਹੇਠਾਂ ਦੀਆਂ ਤਸਵੀਰਾਂ ਕੁਝ ਹੋਰ ਬਿਆਨ ਕਰਦੀਆਂ ਸੀ। ਆਹ ਬਾਈ ਅੱਖਾਂ 'ਚ ਪਾਉਣ ਵਾਲੀ ਦਵਾਈ ਲੈ ਕੇ ਪਹੁੰਚ ਗਿਆ ਜਮਾ ਬਾਰਡਰ ਤੇ, ਤੇ ਕਹਿੰਦਾ ਕਿ ਅੱਖਾਂ ਦੇ ਵਿੱਚ ਪਾ ਲਓ, ਕਿਸੇ ਦੇ ਵੀ ਹੰਝੂ ਨਹੀਂ ਨਿਕਲਣਾ। ਪਹਿਲਾਂ ਤਾਂ ਵੀਡੀਓ ਦੇਖੋ ਤੇ ਵੀਡੀਓ ਦਿਖਾਉਂਦੇ ਆ ਤੁਹਾਨੂੰ, ਵੱਧ ਤੋਂ ਵੱਧ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ। ਕਹਿੰਦੇ ਬਾਈ ਜੀ ਅੱਖਾਂ 'ਚ ਮੱਚ ਲੱਗਦੀ ਆ ਬਾਈ, ਇਹਦਾ ਫਾਇਦਾ
ਜਿਆਦੇ ਫੇਟ ਚ ਆ ਗਿਆ ਨਾ ਉਹਦੇ ਬਾਈ ਜੀ, ਜਿਆਦੇ ਫੇਟ ਚ ਆ ਜਾਂਦੇ ਆ, ਅੱਖਾਂ ਮੱਚਦੀਆਂ ਜਿਆਦੇ, ਉਹਨਾਂ ਵਾਸਤੇ ਇਹ ਇੱਥੋਂ ਹੀ ਲੈ ਕੇ ਆਏ ਆ।
ਆਹ ਦੇਖੋ।
ਮੈਂ ਆਪਦੇ ਪੱਲੇ ਨਹੀਂ ਲੈ ਕੇ ਆਇਆ, ਸੇਵਾਦਾਰਾਂ ਤੋਂ ਹੀ ਲੈ ਕੇ ਆਏ ਆ।
ਬਾਈ ਕਹਿੰਦਾ ਇੱਥੋਂ ਹੀ ਲਈ ਆ।
ਸੇਵਾ ਕਰ ਰਹੇ ਆ।
ਠੀਕ ਹੈ। ਆਹ ਬਾਈ ਕਹਿੰਦੇ ਆਹ ਦਵਾਈ ਹੈ ਬਾਈ, ਕਿ ਇੱਥੇ ਹੀ ਮਿਲ ਰਹੀ ਹੈ ਇਹ?
ਹਾਂਜੀ ਹਾਂਜੀ, ਆ ਸੇਵਾਦਾਰ ਆਪਣੇ ਖਾਲਸਾ ਏਡ ਵਾਲੇ ਜਾਂ ਹੋਰ ਵੀ ਆਪਣੇ ਸਾਰੇ ਸੇਵਾਦਾਰ।
ਬਾਈ ਆਹ ਦਵਾਈ ਅੱਖਾਂ 'ਚ ਪਾਉਣ ਨਾਲ ਪਾ ਦੇ ਬਾਈ, ਬਾਬੇ ਦੇ ਪਾ ਦੇ।
ਉਹਨਾਂ ਨੂੰ ਮੈਂ ਬਸ ਲਿਆਂਦੀ ਆ ਤੇ
ਅੱਖਾਂ 'ਚ ਪਾਉਣ ਨਾਲ ਕਹਿੰਦੇ ਬਾਈ ਹੱਲ ਹੋ ਜਾਂਦਾ, ਕੋਈ ਦਿੱਕਤ ਨਹੀਂ। ਤੇ ਉਹ ਦੂਸਰੇ ਪਾਸੇ ਆ ਦੇਖੋ ਤੁਸੀਂ ਡਰੋਨ ਉਡਾਏ ਜਾ ਰਹੇ ਆ।
ਬਣੀ ਤਾਂ ਨਹੀਂ
ਆਹ ਗੱਟੇ
ਪਾਉਂਦੀ ਆਈ ਆ ਅੱਜ ਤੱਕ ਪੈਂਦੀਆਂ ਰਹੀਆਂ ਨੇ।
ਬਾਈ
ਅਸੀਂ ਹੱਸ ਕੇ ਸਾਹ ਹੱਥਾਂ ਦੇਵਾਂਗੇ, ਜਿਵੇਂ ਇਹਨਾਂ ਨੇ ਕਰਨਾ ਕਰ ਲੈਣ, ਅੱਗੇ ਜਾਵਾਂਗੇ ਤਾਂ ਜਾਵਾਂਗੇ।
ਆਹ ਦੇਖ ਸਕਦੇ ਹੋ ਤੁਸੀਂ ਹੌਸਲੇ ਕਿਸਾਨਾਂ ਦੇ, ਕਹਿੰਦਾ ਅੱਗੇ ਤਾਂ ਜਾਵਾਂਗੇ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਦੂਸਰੇ ਪਾਸੇ ਜੇ ਇੱਕ ਪਾਸੇ ਗੋਲੇ ਦਾਗੇ ਜਾ ਰਹੇ ਨੇ ਅਥਰੂ ਗੈਸ ਦੇ, ਤਾਂ ਉਹਨਾਂ ਹੰਝੂਆਂ ਨੂੰ ਰੋਕਣ ਦੇ ਲਈ ਇੱਕ ਸਾਥੀ ਬਣ ਕੇ ਪਹੁੰਚ ਗਿਆ, ਸਾਰਿਆਂ ਦੀ ਅੱਖਾਂ ਦੇ ਵਿੱਚ ਉਹ ਦਵਾਈ ਪਾਉਂਦਾ ਫਿਰਦਾ ਸੀ। ਤੇ ਤੁਸੀਂ ਦੋਸਤੋ ਆ ਬਾਈ ਦੇ ਕੰਮ ਨੂੰ ਕਿਵੇਂ ਦੇਖਦੇ ਹੋ, ਜਿਹੜਾ ਬਾਰਡਰ ਤੇ ਇੱਕ ਪਾਸੇ ਗੋਲੇ ਦਾਗੇ ਜਾ ਰਹੇ ਅਥਰੂ ਗੈਸ ਦੇ, ਤਾਂ ਦੂਸਰੇ ਪਾਸੇ ਬਾਈ ਸਾਰਿਆਂ ਦੀ ਅੱਖਾਂ ਦੇ ਵਿੱਚ ਦਵਾਈ ਪਾਉਂਦਾ ਫਿਰਦਾ ਸੀ। ਯਾਰ ਇਹਦੇ ਸਲੂਟ ਬਣਦਾ ਹੈ ਅਜਿਹੇ ਬੰਦੇ ਦੇ ਲਈ ਕਿ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ, ਸਾਰਿਆਂ ਨੂੰ ਨਾਲ ਖੜਨ ਦੀ ਲੋੜ ਹੈ। ਤੇ ਕਿਸਾਨਾਂ ਦੀ ਸਪੋਰਟ ਦੇ ਲਈ ਕੌਣ-ਕੌਣ ਅੱਗੇ ਆਉਂਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰਕੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਇਸ ਬਾਈ ਨੂੰ ਲੈ ਕੇ, ਜਿਹੜਾ ਇਸ ਬਾਈ ਨੇ ਕੰਮ ਕੀਤਾ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ। ਤਾਂ ਯਾਰ ਕਿਸਾਨਾਂ ਦੀ ਸਪੋਰਟ ਦੇ ਲਈ ਨਾ ਦੱਬ ਕੇ ਸ਼ੇਅਰ ਕਰ ਦਿਓ ਯਾਰ। ਹੋਰ ਵੀ ਜੇ ਕੋਈ ਤੁਹਾਡੇ ਕੋਲੇ ਨੁਸਖਾ ਹੈ ਇਹਨਾਂ ਹੰਝੂਆਂ ਨੂੰ ਰੋਕਣ ਦਾ ਜਾਂ ਨੱਕ ਜਿਹੜਾ ਸਾਹ ਸੂਹ ਨਹੀਂ ਆਉਂਦਾ ਉਸ ਨੂੰ ਲੈ ਕੇ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।